ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸੁਣਿਓ ਫਿਰ ਆਪਾਂ ਕਰਦੇ ਆਂ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਂ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕੱਟ ਕਰਦੇ ਆਂ 10 15 25 ਸਾਲ ਦੇ ਵਿੱਚ ਆ ਅਪੀਲਾਂ ਕੱਟ ਕੀਤੀਆਂ ਆ ਜਿਹੜੀ ਅਪੀਲ ਆ ਸਪੈਸ਼ਲ ਆ ਖਾਸ ਆ ਇੰਡੀਆ ਦਾ ਜਿਹੜਾ ਖਾਸ ਆ ਦਾ ਬੈਂਕ ਅਕਾਊਂਟ ਆ ਕੋਈ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਧੰਨਵਾਦ ਆ ਕਿ ਪੰਜਾਬ ਚ ਪ੍ਰੋਜੈਕਟ ਚੱਲੇ ਇੰਡੀਆ ਪ੍ਰੋਜੈਕਟ ਚੱਲਦੇ ਆ ਸਭ ਪੰਜਾਬ ਤੇ ਵੀ ਕੱਲੇ 25 30 ਲੱਖ ਮਹੀ ਮੈਡੀਕਲ ਹੋਵੇ ਜਿਹੜੀ ਕਲੀਅਰਿੰਗ ਕਮੀ ਖੋਲੀ ਆ এডਿਕੇਸ਼ਨ ਦਾ ਮੈਡੀਕਲ ਰਾਜ ਦਾ ਪੈਸੇ ਤੁਹਾਡੀ ਲੋੜ ਹੈਗੀ ਆ ਭਾ ਜੇ ਤੁਸੀਂ ਇੰਡੀਆ ਰਹੇ ਆ ਹਾ ਸੁਣਿਆ ਰਵੀ ਸਿੰਘ ਨੂੰ ਠਾਗੇੜ ਵਾਲੇ ਨੂੰ ਹੁਣ ਕਹਿ ਰਿਹਾ ਕਿ ਸਾਡੇ ਪੰਜਾਬ ਦੇ ਕੰਪਨੀ ਦੇ ਪੈਸੇ ਪਾਓ ਇਹ ਜਿਹੜਾ 260 ਕਰੋੜ ਰੁਪਈਆ ਇਹਨੇ ਹੜਾ ਵੇਲੇ ਇਕੱਠਾ ਕੀਤਾ ਸੀਗਾ ਉਹਦਾ ਹਿਸਾਬ ਅੱਜ ਤੱਕ ਦਿੱਤਾ ਨਹੀਂ ਨੇ ਪਹਿਲਾਂ ਦੁਨੀਆ ਭਰ ਦੇ ਵਿੱਚ ਨੇ ਰੋਲਾ ਪਾਇਆ ਕਿ ਮੇਰੇ ਅਕਾਊਂਟ 'ਚ ਪੈਸੇ ਪਾਓ ਅਸੀਂ ਹੜਾ ਜਮਦਤ ਕਰਾਂਗੇ ਇਹ ਕਰਾਂਗੇ ਉਹ ਕਰਾਂਗੇ ਤੇ ਉਹ ਜਦੋਂ 260 ਕਰੋੜ ਰੁਪਏ ਇਕੱਠਾ ਹੋ ਗਿਆ ਤੇ ਫਿਰ ਕਹਿੰਦਾ ਜੀ ਅਸੀਂ ਪੈਸਾ ਨਹੀਂ ਭੇਜ ਪਾਵਾਂ ਕਿਉਂਕਿ ਸਾਡੇ ਕੋਲ ਆਈਐਫਸੀ ਜੋ ਵੀ ਕੋਡ ਨਹੀਂ ਹੈਗਾ ਹੁਣ ਜਦ ਇਹਦੀ ਐਨਜੀਓ ਪੰਜਾਬ 'ਚ ਬੈਨ ਹੈ ਰੇਡ ਪਈ ਸੀਗੀ ਅਮਨ ਪ੍ਰੀਤ ਉਹ ਦੌੜ ਗਿਆ ਜਿਹੜਾ ਇਹਦਾ ਗੁਰਗਾ ਸੀ ਪੰਜਾਬ ਵਾਲਾ ਉਹ ਜਿਹੜਾ ਮੇਰੇ ਖਿਲਾਫ ਅਕਾਲ ਤਖਤ ਤੱਕ ਤੱਕ ਵੀ ਜਿੰਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਸੀ ਹੁਣ ਦੇਖੋ ਮੈਂ ਫੋਟੋਆਂ ਸ਼ੇਅਰ ਕਰਾਂਗਾ ਉਹਦੇ ਵਿਆਹ ਤੇ ਉਹਦਾ ਚੁੰਨੀਆ ਹੀ ਦੁਕਾਨ ਇੱਕ ਬੰਦੇ ਦੇ ਉਹ ਕੋਈ ਇੰਨਾ ਪੈਸਾ ਕਿੱਥੋਂ ਆ ਕਿ ਇੰਨਾ ਕਰੋੜਾ ਪੈ ਲਾਇਆ ਉਹਨੇ ਵਿਆਹ ਤੇ ਉਹਦੇ ਚ ਮਜੀਠੀਆ ਆਇਆ ਹੋਇਆ ਹੋਰ ਅਕਾਲੀ ਦਲ ਦੇ ਬੰਦੇ ਆਏ ਹੋਏ ਨੇ ਸੋ ਸੰਗਤ ਦਾ ਪੈਸਾ ਏਆਸ਼ੀ ਚ ਉਡਾਉਣ ਵਾਲੇ ਲੋਗ ਹੁਣ ਫਿਰ ਪੈਸੇ ਮੰਗ ਰਿਹਾ ਵੀ ਜਿਹੜਾ 10 ਮਿਲੀਅਨ ਪਾਉਂਡ ਤੇਰੇ ਅਕਾਊਂਟ ਚ ਪਿਆ ਵਰਤਲਾ ਨਾ ਕੋ ਮੁੱਕ ਗਿਆ ਸਾਰਾ ਮਿਲੋ ਜਿਹੜੀ ਵੀਡੀਓ ਮੈਂ ਪਾਈ ਉਹ ਵੀਡੀਓ ਚੈੱਕ ਕਰੋ ਉੱਚ ਦੱਸਿਆ ਵੀ ਕਿੰਨੇ 1000 ਪਾਉਂਡ ਐਵਰੀ ਮੰਥ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਦਾ ਹੈ ਉਦੋਂ ਵੀ ਮੇਰਾ ਰੋਲਾ ਪਿਆ ਸੀ ਪਰ ਤੂੰ ਸਾਰੇ ਮੇਰੇ ਖਿਲਾਫ ਸੀ ਜਦੋਂ ਕੰਮ ਹੋ ਜਾਂਦਾ ਫਿਰ ਤੁਸੀਂ 4-5 ਸਾਲ ਬਾਅਦ ਆਉਂਦੇ ਹੋ ਸੋ ਥੋੜਾ ਚਾਹ ਚੁਪੀ ਕੇ ਜਾਗੋ ਅਕਲ ਨੂੰ ਆਤਮਰੋ ਜੇ ਇੰਨਾ ਹੀ ਤੁਸੀਂ ਰੋਜ਼ ਚੱਲਦੇ ਰਹੇ ਨਾ ਤੇ ਕੱਖਰੇ ਤੁਹਾਡੇ ਪੱਲੇ ਪੈਣਾ ਹੁਣ ਜਿਹੜੇ ਉੜ ਕੇ ਰੋਲਾ ਪਾਉਂਦੇ ਪੈਣੇ ਬਿਨਾਂ ਤੱਥਾਂ ਦੇ ਕਿਸੇ ਨੂੰ ਗਾਲ ਨਹੀਂ ਕੱਢੀ ਦੀ ਤੱਥ ਰੱਖੀ ਦੇ ਬੰਦਾ ਖਤਮ ਹੋ ਜਾਂਦਾ ਹੈ ਆਪਰਾ ਵਿਸ਼ ਨੂੰ ਮਾਰਾ ਚਾਹੁੰਦੇ ਨਹੀਂ ਬੋਲਿਆ ਬਸ ਅਸੀਂ ਤੱਥ ਰੱਖਦੇ ਹਾਂ ਉਹਦੇ ਸਾਹਮਣੇ ਕਹਿੰਦਾ ਮਸ਼ੀਤ ਪਰਵਾਰ 234 ਪਰਿਵਾਰ ਸੀ ਦੇ ਕੋਲ ਜਿੰਨਾ ਜੋ ਕਈ ਪਰਿਵਾਰ ਤੁਸੀਂ ਸਿੱਧੇ ਡਾਇਰੈਕਟ ਕਰਵਾਤੇ ਸੀ ਬਾਲੇ ਸਿੰਘਾਂ ਦੇ ਨਾਲ ਉਹਨਾਂ ਵਿੱਚੋਂ ਵੀ 3000 ਰੁਪਏ ਦਾ ਮਹੀਨੇ ਦਾ ਉਹ ਵੀ ਕਿਸੇ ਨੂੰ ਕਦੀ ਮਿਲਦਾ ਕਿਸੇ ਨੂੰ ਨਹੀਂ ਮਿਲਦਾ ਮੈਂ ਵੀਡੀਓ ਵੀ ਪਾਵਾਂਗਾ ਅੱਗੇ ਵੀ ਪਾਈਆਂ ਸੀ ਤੇ ਕਿਹੜੇ ਸ਼ੀਤ ਪਰਵਾਰ ਵੀ ਤੂੰ ਪਾਲਦਾ ਪਿਆ ਲਿਸਟ ਜਾਰੀ ਕਰ ਇਹ ਤੋਂ ਟੀਮ ਪੇਜ ਕੇ ਸਾਰੇ ਕੰਫਰਮ ਕਰਵਾਈਏ ਤੇ ਜਿਹੜਾ 260 ਤੋਂ ਪਹਿਲਾਂ ਚੋਰੀ ਕੀਤਾ 260 ਕਰੋੜ ਰੁਪਏ ਪੰਜਾਬ ਦਾ ਉਹ ਕਿੱਥੇ ਗਿਆ ਉਹ ਖਤਮ ਹੋ ਗਿਆ ਸਾਰਾ ਉਹ ਸਾਰਾ ਪੈਸਾ ਲਾ ਦਿੱਤਾ ਉਦੋਂ ਕਹਿੰਦਾ ਸੀ ਵੀ ਅਸੀਂ ਪੈਸੇ ਲਾਵਾਂਗੇ ਹੌਲੀ ਹੌਲੀ ਆ ਜਿਹੜੇ ਦਿਖਾਉਂਦੇ ਨੇ ਬਣਾਏ ਹਾਸਪੀਟਲ ਜੰਮੂ ਵਾਲੇ ਉਹਦੇ ਜਿਹੜੀ ਮਸ਼ੀਨਾਂ ਨੇ ਉਹ ਵੀ ਕਿਸੇ ਮੰਤਰੀ ਨੇ দান ਕੀਤੀਆਂ ਸੀ ਕਿ ਉਹ ਪੁਰਾਣੀ ਖਬਰਾਂ ਮੈਂ ਦੁਬਾਰਾ ਕਰਾਂਗਾ ਸਾਰੀਆਂ ਤੇ ਐਂਬੂਲੈਂਸ ਵੀ ਦੀ ਫ੍ਰੀ ਨਹੀਂ ਆ ਸੋ ਉਹ ਜਿਹੜਾ 260 ਕਰੋੜ ਰੁਪਏ ਪਈ ਪਹਿਲਾਂ ਇਹ ਪਹਿਲਾਂ ਉਹ ਖਰਚਲਾ ਨਾ ਆਬ ਹੋਰ ਪੈਸੇ ਫਿਰ ਮੰਗ ਲਈ ਇਹਨੇ ਲੋਕਾਂ ਨੂੰ ਪਾਗਲ ਹੀ ਸਮਝਾਇਆ ਕਿ ਪੰਜਾਬ ਦੇ ਸਿੱਖਾਂ ਦੇ ਸਾਰੇ ਪੈਸੇ ਇਕੱਠੇ ਕਰਕੇ ਮੁਸਲਮਾਨਾਂ ਨੂੰ ਉਥੇ ਦੇ ਰਹੇ ਨੇ ਦੇ ਵੀ ਨਹੀਂ ਕਿਸੇ ਨੂੰ ਇਹ ਬਲੈਕ ਮਨੀ ਵਾਈਟ ਕਰ ਰਹੇ ਨੇ ਹਰ ਕੁਝ ਨਹੀਂ ਕਰ ਰਹੇ ਕਿਉਂਕਿ ਮੈਂ ਉਹ ਜਿਹੜੀ ਮੇਰੀ ਵੀਡੀਓ ਪਈ ਸੋਚ ਸਾਰੇ ਸਬੂਤ ਪੇਸ਼ ਕੀਤੇ ਕਦੀ ਕਿਤੇ ਨਹੀਂ ਗਏ ਇਹ ਲੋਕ ਇਹ ਬਾਰਡਰ ਤੇ ਜਾਂਦੇ ਨੇ ਕਿਸੇ ਨਾ ਕਿਸੇ ਐਨ ਜੀਓ ਨੂੰ ਪੈਸੇ ਦੇ ਕੇ ਤੇ ਫੋਰਾ ਖਿਚਵਾ ਕੇ ਆ ਜਾਂਦੇ ਨੇ ਤੇ ਕੁੜੀਆਂ ਲੈ ਜਾ ਕੇ ਆਪਣੀ ਉਧਰ ਛੱਡ ਆਉਂਦੇ ਨੇ ਪਰ ਇੰਗਲੈਂਡ ਵਾਲੇ ਜਿਹੜੇ ਸਿੱਖ ਨੇ ਉਹਨਾਂ ਦੀ ਗੈਰਤ ਮਰ ਚੁੱਕੀ ਹੋਈ ਹੈ ਖਤਮ ਹੋ ਚੁੱਕੇ ਹੋ ਨੇ ਪਹਿਲਾਂ ਆਪਣੀ ਬੱਚੀਆਂ ਮੁਸਲਮਾਨਾਂ ਨੂੰ ਦੇਤੀਆਂ ਨਾਲ ਲੋਕਾਂ ਨੇ ਇੰਗਲੈਂਡ ਵਾਲੇ ਨੇ ਕਿਸੇ ਨੇ ਰੋਲਾ ਤੱਕ ਨਹੀਂ ਪਾਇਆ ਇੱਕੋ ਬਾਈ ਮੋਹਨ ਸਿੰਘ ਉੱਠਿਆ ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ ਫਿਰ ਅਭੀ ਸਿੰਘ ਠਾਕਰਗੀਰ ਤੇ ਕਿਸੇ ਨੇ ਤੇ ਕੇਸ ਨਹੀਂ ਮਦਦ ਵੀ ਕਹਿੰਸੀ ਤੇ ਕੇਸ ਕਰੋ ਉਥੇ ਦੇ ਉਥੇ ਦੇ ਕਾਨੂੰਨ ਹੁੰਦੇ ਨਾ ਵੀ ਜਿਹੜੇ ਐਨ ਜੀਓ ਐਕਟ ਨੇ ਉਹਦੇ ਅਧੀਨ ਲਿਆਓ ਇਹਨੂੰ ਇਹਦੀ ਸਾਰੀ ਵੈਰੀਫਿਕੇਸ਼ਨ ਕਰੋ ਪਰ ਯਥਾ ਰਾਜਾ ਤथा ਪ੍ਰਜਾ ਚੋਰਾਂ ਨੂੰ ਚੋਟਾ ਕਰਦੇ ਨੇ ਸੋ ਇਹ ਗਾਣੀ ਖਤਮ ਹੁਣ ਫਿਰ ਪੈਸੇ ਮੰਗ ਰਿਹਾ ਦੇਖੋ ਕਨੇ ਪੈ ਦੇਣੇ ਤੁਸੀਂ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ